ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਰਾਸ਼ਟਰਪਤੀ ਚੋਣ ਜਿੱਤਣ ਤੋਂ ਬਾਅਦ ਡੋਨਲਡ ਟਰੰਪ ਨੇ ਆਪਣੀ ਨਵੀਂ ਸਰਕਾਰ ਲਈ ਜੋ ਨਿਯੁਕਤੀਆਂ ਕੀਤੀਆਂ ਨੇ, ਉਹ ਇਮੀਗ੍ਰੇਸ਼ਨ ਤੇ ਸਖਤ ਨੀਤੀਆਂ ਵੱਲ ਇਸ਼ਾਰਾ ਕਰ ਰਹੀਆਂ ਨੇ। ਇਹਨਾਂ ਨੀਤੀਆਂ ਦਾ ਅਮਰੀਕਾ 'ਚ ਗੈਰ ਕਾਨੂੰਨੀ ਢੰਗ ਨਾਲ ਦਾਖਲ ਹੋਣ ਵਾਲੇ ਅਤੇ ਵਰਕ ਵੀਜ਼ੇ ਤੇ ਉੱਥੇ ਰਹਿ ਰਹੇ ਭਾਰਤੀਆਂ ਤੇ ਅਸਰ ਪੈ ਸਕਦਾ ਹੈ। ਟਰੰਪ ਨੇ ਸਾਬਕਾ ਇਮੀਗ੍ਰੇਸ਼ਨ ਤੇ ਕਸਟਮਜ਼ ਇਨਫੋਰਸਮੈਂਟ ਦੇ ਮੁਖੀ ਟੌਮ ਹੋਮਨ ਨੂੰ ਬਾਰਡਰ ਜ਼ਾਰ ਵਜੋਂ ਨਿਯੁਕਤ ਕੀਤਾ ਹੈ, ਜੋ ਸਰਹੱਦੀ ਸੁਰੱਖਿਆ ਤੇ ਦੇਸ਼ ਨਿਕਾਲੇ ਦੀ ਨਿਗਰਾਨੀ ਕਰੇਗਾ। ਹੋਮਨ ਨੇ ਹੁਣ ਤੱਕ ਦੀ ਸਭ ਤੋਂ ਵੱਡੀ ਦੇਸ਼ ਨਿਕਾਲੇ ਦੀ ਮੁਹਿੰਮ ਸ਼ੁਰੂ ਕਰਨ ਦੀ ਸਹੁੰ ਖਾਧੀ ਹੈ। ਇਸ ਨਾਲ ਭਾਰਤੀ ਨਾਗਰਿਕਾਂ ਦੀ ਚਿੰਤਾ ਵੱਧ ਸਕਦੀ ਹੈ, ਕਿਉਂਕਿ ਹਾਲ ਹੀ ਦੇ ਸਾਲਾਂ 'ਚ ਭਾਰਤ, ਖਾਸ ਕਰਕੇ ਗੁਜਰਾਤ ਅਤੇ ਪੰਜਾਬ ਤੋਂ ਅਮਰੀਕਾ 'ਚ ਦਾਖਲ ਹੋਣ ਲਈ ਅਣਅਧਿਕਾਰਤ ਰਸਤਿਆਂ ਦੀ ਵਰਤੋਂ 'ਚ ਵਾਧਾ ਹੋਇਆ ਹੈ। ਇਸ ਦੇ ਨਾਲ ਹੀ ਟਰੰਪ ਨੇ ਨੀਤੀ ਨਿਰਧਾਰਨ ਲਈ ਸਟੀਫਨ ਮਿਲਰ ਨੂੰ ਡਿਪਟੀ ਚੀਫ ਆਫ ਸਟਾਫ ਨਿਯੁਕਤ ਕੀਤਾ ਹੈ। ਮਿਲਰ ਨੂੰ ਗੈਰ ਕਾਨੂੰਨੀ ਤੇ ਕਾਨੂੰਨੀ ਇਮੀਗ੍ਰੇਸ਼ਨ ਤੇ ਸਖਤ ਕਦਮਾਂ ਦੇ ਸਮਰਥਕ ਵਜੋਂ ਜਾਣਿਆ ਜਾਂਦਾ ਹੈ। ਉਸ ਦੇ ਪਹਿਲੇ ਕਾਰਜਕਾਲ 'ਚ H1B visa ਰੱਦ ਹੋਣ ਅਤੇ H4 EAD ਨਵਿਆਉਣ 'ਚ ਦੇਰੀ 'ਚ ਵਾਧਾ ਹੋਇਆ, ਜਿਸ ਨਾਲ ਭਾਰਤੀ ਪਰਿਵਾਰ ਪ੍ਰਭਾਵਿਤ ਹੋਏ। ਮਿਲਰ ਦੀ ਮੁੜ ਚੋਣ ਵੀਜ਼ਾ ਧਾਰਕਾਂ ਲਈ ਚਿੰਤਾਵਾਂ ਵਧਾ ਰਹੀ ਹੈ ਤੇ ਇਮੀਗ੍ਰੇਸ਼ਨ ਵਕੀਲ ਵੀ ਉਸ ਦੀਆਂ ਸੰਭਾਵੀ ਤੌਰ ਤੇ ਸਖਤ ਨੀਤੀਆਂ ਤੋਂ ਸੁਚੇਤ ਨੇ। ਹੋਮਨ ਦੀਆਂ ਪਹਿਲਾਂ ਦੀਆਂ ਨੀਤੀਆਂ, ਜਿਵੇਂ ਕਿ ਪਰਿਵਾਰ ਨੂੰ ਵੱਖ ਕਰਨ ਦੀ ਨੀਤੀ, ਵੀ ਵਿਵਾਦਗ੍ਰਸਤ ਰਹੀ ਹੈ। ਇਸ ਦੇ ਨਾਲ ਹੀ ਮਿਲਰ ਨੇ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਨੂੰ ਕੰਮ ਦੇਣ ਵਾਲੀਆਂ ਕੰਪਨੀਆਂ ਤੇ ਵੀ ਸਖਤ ਨਜ਼ਰ ਰੱਖਣ ਦੇ ਸੰਕੇਤ ਦਿੱਤੇ ਨੇ। ਜੇਕਰ ਅਜਿਹੀ ਕਾਰਵਾਈ ਕੀਤੀ ਜਾਂਦੀ ਹੈ ਤਾਂ ਇਸ ਦਾ ਅਸਰ ਭਾਰਤੀ ਅਤੇ ਹੋਰ ਪ੍ਰਵਾਸੀ ਕਰਮਚਾਰੀਆਂ ਤੇ ਪੈ ਸਕਦਾ ਹੈ। ਅਮਰੀਕੀ ਉਪ ਰਾਸ਼ਟਰਪਤੀ ਜੇਡੀ ਵੈਂਸ ਨੇ ਚੋਣਾਂ ਦੌਰਾਨ ਆਪਣੀ ਭਾਰਤੀ ਮੂਲ ਦੀ ਪਤਨੀ ਊਸ਼ਾ ਚਿਲੂਕੁਰੀ ਵੈਂਸ ਵੱਲੋਂ ਮਿਲੇ ਸਮਰਥਨ ਲਈ ਉਹਨਾਂ ਦਾ ਧੰਨਵਾਦ ਕੀਤਾ ਹੈ। ਉਹਨਾਂ ਨੇ ਐਕਸ ਉੱਪਰ ਪਾਏ ਇੱਕ ਸੁਨੇਹੇ 'ਚ ਕਿਹਾ ਕਿ ਮੈਂ ਰਾਸ਼ਟਰਪਤੀ ਚੁਣੇ ਗਏ ਡੋਨਲਡ ਟਰੰਪ ਨਾਲ ਆਪਣੀ ਚੋਣ ਮੁਹਿੰਮ ਦੌਰਾਨ ਪਤਨੀ ਊਸ਼ਾ ਚਿਲੂਕੁਰੀ ਵੱਲੋਂ ਮਿਲੇ ਬੇਮਿਸਾਲ ਅਟਲ ਸਮਰਥਨ ਲਈ ਉਹਨਾਂ ਦਾ ਦਿਲੋਂ ਧੰਨਵਾਦੀ ਹਾਂ। ਉਹਨਾਂ ਨੇ ਕਿਹਾ, ਮੇਰੀ ਜਿੱਤ ਸੰਭਵ ਬਣਾਉਣ ਲਈ ਮੇਰੀ ਸੁੰਦਰ ਪਤਨੀ ਦਾ ਧੰਨਵਾਦ। ਉਹਨਾਂ ਨੇ ਉਪ ਰਾਸ਼ਟਰਪਤੀ ਵਜੋਂ ਦੇਸ਼ ਦੀ ਸੇਵਾ ਕਰਨ ਲਈ ਮੌਕਾ ਦੇਣ ਵਾਸਤੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਵੀ ਧੰਨਵਾਦ ਕੀਤਾ। ਵੈਂਸ ਨੇ ਆਪਣੇ ਵਿੱਚ ਭਰੋਸਾ ਪ੍ਰਗਟਾਉਣ ਲਈ ਅਮਰੀਕੀ ਲੋਕਾਂ ਦਾ ਧੰਨਵਾਦ ਕੀਤਾ ਕਿ ਮੈਂ ਤੁਹਾਡੇ ਲਈ ਸੰਘਰਸ਼ ਕਰਨ ਵਾਸਤੇ ਕਦੀ ਵੀ ਚੈਨ ਨਾਲ ਨਹੀਂ ਬੈਠਾਂਗਾ। ਇੱਥੇ ਜ਼ਿਕਰਯੋਗ ਹੈ ਕਿ ਚੋਣ ਜਿੱਤਣ ਉਪਰੰਤ ਫਲੋਰੀਡਾ 'ਚ ਆਪਣੇ ਸੰਬੋਧਨ ਦੌਰਾਨ ਟਰੰਪ ਨੇ ਜੇਡੀ ਵੈਂਸ ਅਤੇ ਉਹਨਾਂ ਦੀ ਪਤਨੀ ਦੇ ਯੋਗਦਾਨ ਦੀ ਪ੍ਰਸ਼ੰਸਾ ਕੀਤੀ ਸੀ। ਉਹਨਾਂ ਨੇ ਮੰਚ ਤੋਂ ਪਹਿਲੀ ਵਾਰੀ ਜੇਡੀ ਵੈਂਸ ਦਾ ਹਵਾਲਾ ਉਪ ਰਾਸ਼ਟਰਪਤੀ ਵਜੋਂ ਦਿੱਤਾ। ਵੈਂਸ ਨੇ ਚੋਣ ਨਤੀਜਿਆਂ ਨੂੰ ਇਤਿਹਾਸਕ ਕਰਾਰ ਦਿੱਤਾ। ਉਹਨਾਂ ਕਿਹਾ ਕਿ ਇਹ ਨਤੀਜੇ ਅਮਰੀਕਾ ਦੇ ਇਤਿਹਾਸ 'ਚ ਰਾਜਸੀ ਵਾਪਸੀ ਦੀ ਸਭ ਤੋਂ ਵੱਡੀ ਮਿਸਾਲ ਹੈ।
ਉਹਨਾਂ ਇਹ ਵੀ ਕਿਹਾ ਕਿ ਟਰੰਪ ਦੀ ਅਗਵਾਈ 'ਚ ਅਸੀਂ ਤੁਹਾਡੇ ਸੁਪਨਿਆਂ ਦੀ ਪੂਰਤੀ ਲਈ ਤੇ ਤੁਹਾਡੇ ਬੱਚਿਆਂ ਦੇ ਭਵਿੱਖ ਨੂੰ ਸੁਨਹਿਰਾ ਬਣਾਉਣ ਵਾਸਤੇ ਕੋਈ ਕਸਰ ਬਾਕੀ ਨਹੀਂ ਛੱਡਾਂਗੇ ਤੇ ਇਸ ਵਾਸਤੇ ਨਿਰੰਤਰ ਸੰਘਰਸ਼ ਕਰਾਂਗੇ। ਸਾਬਕਾ ਸੰਚਾਰ ਨਿਰਦੇਸ਼ਕ ਨੇ ਕਿਹਾ ਹੈ ਕਿ ਬਾਇਡਨ ਅਗਲੇ 30 ਦਿਨਾਂ 'ਚ ਰਾਸ਼ਟਰਪਤੀ ਦੇ ਅਹੁਦੇ ਤੋਂ ਅਸਤੀਫਾ ਦੇ ਸਕਦੇ ਨੇ, ਜਿਸ ਤੋਂ ਬਾਅਦ ਕਮਲਾ ਹੈਰਿਸ ਨੂੰ ਅਮਰੀਕਾ ਦਾ ਰਾਸ਼ਟਰਪਤੀ ਬਣਾਇਆ ਜਾ ਸਕਦਾ ਹੈ। ਉਹਨਾਂ ਨੇ ਅੱਗੇ ਕਿਹਾ, ਇਸ ਨਾਲ ਉਹ 6 ਜਨਵਰੀ ਨੂੰ ਆਪਣੀ ਹਾਰ ਤੋਂ ਬਾਅਦ ਹੋ ਰਹੀਆਂ ਤਬਦੀਲੀਆਂ ਦੀ ਨਿਗਰਾਨੀ ਕਰਨ ਤੋਂ ਮੁਕਤ ਹੋ ਜਾਵੇਗੀ। ਇਸ ਨੂੰ ਯਕੀਨੀ ਬਣਾਵੇਗਾ ਕਿ ਇਹ ਖਬਰਾਂ ਤੇ ਹਾਵੀ ਹੈ, ਇੱਕ ਬਿੰਦੂ ਤੱਕ ਜਿੱਥੇ ਡੈਮੋਕ੍ਰੇਟਸ ਨੂੰ ਡਰਾਮਾ ਤੇ ਪਾਰਦਰਸ਼ਤਾ ਸਿੱਖਣੀ ਪਵੇਗੀ। ਉਹ ਚੀਜ਼ਾਂ ਕਰਨੀਆਂ ਪੈਣਗੀਆਂ ਜੋ ਜਨਤਾ ਦੇਖਣਾ ਚਾਹੁੰਦੀ ਹੈ। ਇਹ ਸਾਨੂੰ ਡੈਮੋਕ੍ਰੇਟਸ ਦੇ ਕੰਮ ਕਰਨ ਦੇ ਤਰੀਕੇ ਬਾਰੇ ਇੱਕ ਮਹੱਤਵਪੂਰਨ ਦ੍ਰਿਸ਼ਟੀਕੋਣ ਦਿੰਦਾ ਹੈ। ਨਿਰਦੇਸ਼ਕ ਨੇ ਕਿਹਾ, ਇਹ ਉਹ ਚੀਜ਼ ਹੈ ਜੋ ਇਸ ਸਮੇਂ ਜੋ ਬਾਇਡਨ ਦੇ ਨਿਯੰਤਰਣ 'ਚ ਹੈ। ਜੇ ਉਸ ਨੇ ਅਜਿਹਾ ਕੀਤਾ ਤਾਂ ਇਹ ਆਖਰੀ ਵਾਅਦਾ ਬਾਇਡਨ ਪੂਰਾ ਕਰੇਗਾ ਤੇ ਕਮਲਾ ਹੈਰਿਸ ਨੂੰ ਸੰਯੁਕਤ ਰਾਜ ਦਾ 47ਵਾਂ ਰਾਸ਼ਟਰਪਤੀ ਬਣਨ ਦਾ ਮੌਕਾ ਦੇਵੇਗਾ। ਉਸ ਨੂੰ ਹਰ ਚੀਜ਼ ਨੂੰ ਦੁਬਾਰਾ ਬ੍ਰਾਂਡ ਕਰਨਾ ਹੋਵੇਗਾ। ਕਮਲਾ ਹੈਰਿਸ ਦਾ ਸਮਰਥਨ ਕਰਨ ਵਾਲੇ ਲੋਕ ਅਮਰੀਕਾ 'ਚ ਰਾਸ਼ਟਰਪਤੀ ਚੋਣ ਹਾਰਨ ਤੋਂ ਬਾਅਦ ਕਾਫੀ ਨਿਰਾਸ਼ ਨੇ। ਉਹਨਾਂ ਕਿਹਾ ਕਿ ਬਾਇਡਨ ਨੂੰ ਅਸਤੀਫਾ ਦੇ ਕੇ ਕਮਲਾ ਹੈਰਿਸ ਨੂੰ ਦੇਸ਼ ਦੀ ਪਹਿਲੀ ਮਹਿਲਾ ਰਾਸ਼ਟਰਪਤੀ ਬਣਾਉਣਾ ਚਾਹੀਦਾ ਹੈ, ਹਾਲਾਂਕਿ ਇਹ ਕਾਰਜਕਾਲ ਥੋੜੇ ਸਮੇਂ ਲਈ ਹੀ ਹੋਵੇਗਾ। ਕੈਨੇਡਾ ਦੇ ਸਭ ਤੋਂ ਵੱਡੇ ਸੂਬੇ ਦੇ ਪ੍ਰੀਮੀਅਰ ਨੇ ਉੱਤਰੀ ਅਮਰੀਕੀ ਵਪਾਰਕ ਸਮਝੌਤੇ ਬਾਬਤ ਨਵਾਂ ਨੁਕਤਾ ਸਰਕਾਇਆ ਹੈ, ਜਿਸ ਵਿੱਚ ਉਹ ਮੈਕਸੀਕੋ ਨੂੰ ਸਮਝੌਤੇ ਤੋਂ ਬਾਹਰ ਕਰਨ ਬਾਰੇ ਗੱਲ ਕਰ ਰਹੇ ਨੇ। ਮੰਗਲਵਾਰ ਨੂੰ ਓਨਟਾਰੀਓ ਪ੍ਰੀਮੀਅਰ ਡਗ ਫੋਰਡ ਨੇ ਕੈਨੇਡਾ ਅਮਰੀਕਾ ਦੇ ਦੁਵੱਲੇ ਸਮਝੌਤੇ ਤੇ ਵਾਪਸੀ ਦਾ ਵਿਚਾਰ ਪੇਸ਼ ਕੀਤਾ, ਜਿਵੇਂ ਕਿ 1994 ਚ ਨਾਫਟਾ ਦੇ ਲਾਗੂ ਹੋਣ ਤੋਂ ਪਹਿਲਾਂ ਹੋਇਆ ਕਰਦਾ ਸੀ। ਫੋਰਡ ਦੀਆਂ ਟਿੱਪਣੀਆਂ ਡੋਨਲਡ ਟਰੰਪ ਦੇ ਅਮਰੀਕੀ ਰਾਸ਼ਟਰਪਤੀ ਚੋਣਾਂ ਜਿੱਤਣ ਤੋਂ ਬਾਅਦ ਆਈਆਂ ਨੇ। ਟਰੰਪ ਦੀ ਵਾਪਸੀ ਨੂੰ ਸੰਸਾਰ ਭਰ 'ਚ ਵਪਾਰ ਅਤੇ ਸੁਰੱਖਿਆ ਪ੍ਰਬੰਧਾਂ ਲਈ ਇੱਕ ਸੰਭਾਵੀ ਤੌਰ ਤੇ ਵੱਡੀ ਤਬਦੀਲੀ ਵਜੋਂ ਦੇਖਿਆ ਜਾ ਰਿਹਾ ਹੈ। ਫੋਰਡ ਨੇ ਸੰਕੇਤ ਦਿੱਤਾ ਕਿ CUSMA ਦੀ ਸਮੀਖਿਆ ਦੌਰਾਨ ਮੁਸ਼ਕਲਾਂ ਪੇਸ਼ ਆਉਣਗੀਆਂ। ਇਸ ਸਮਝੌਤੇ ਦੀ 2026 'ਚ ਮੁੜ ਸਮੀਖਿਆ ਕੀਤੀ ਜਾਣੀ ਹੈ, ਨਹੀਂ ਤਾਂ ਇਹ ਇੱਕ ਦਹਾਕੇ ਬਾਅਦ ਸਮਾਪਤ ਹੋ ਜਾਵੇਗਾ। ਇਸ ਸਮੀਖਿਆ ਦੌਰਾਨ ਦਰਪੇਸ਼ ਸਭ ਤੋਂ ਵੱਡੀਆਂ ਚੁਣੌਤੀਆਂ 'ਚੋਂ ਇੱਕ ਮੈਕਸੀਕੋ 'ਚ ਚੀਨ ਦੀ ਮਲਕੀਅਤ ਵਾਲੇ ਕਾਰ ਪਲਾਂਟ ਦੇ ਵਧਣ ਕਰਕੇ ਅਮਰੀਕਾ ਦੀ ਫਿਕਰਮੰਦੀ ਹੈ। ਫੋਰਡ ਨੇ ਇੱਕ ਮੀਡੀਆ ਬਿਆਨ 'ਚ ਉਹਨਾਂ ਪਲਾਂਟਾਂ ਦਾ ਜ਼ਿਕਰ ਕੀਤਾ। ਫੋਰਡ ਨੇ ਕਿਹਾ, ਮੁਕਤ ਵਪਾਰ ਦਾ ਉਚਿਤ ਹੋਣਾ ਜ਼ਰੂਰੀ ਹੈ। ਫੋਰਡ ਨੇ ਕਿਹਾ ਕਿ CUSMA ਤੇ ਦਸਤਖਤ ਕਰਨ ਤੋਂ ਬਾਅਦ ਮੈਕਸੀਕੋ ਚੀਨੀ ਕਾਰਾਂ, ਆਟੋ ਪੁਰਜ਼ਿਆਂ ਅਤੇ ਹੋਰ ਉਤਪਾਦਾਂ ਦੇ ਅਮਰੀਕਾ ਤੇ ਕੈਨੇਡਾ 'ਚ ਦਾਖਲੇ ਲਈ ਇੱਕ ਚੋਰ ਦਰਵਾਜ਼ਾ ਬਣਿਆ ਹੈ, ਜਿਸ ਨਾਲ ਕੈਨੇਡੀਅਨ ਤੇ ਅਮਰੀਕੀ ਵਰਕਰਾਂ ਦੀ ਉਪਜੀਵਕਾ ਨੂੰ ਖਤਰਾ ਹੈ। ਫੋਰਡ ਨੇ ਮੈਕਸੀਕੋ ਨੂੰ ਚੀਨੀ ਦਰਾਮਦਾਂ ਤੇ ਟੈਰਿਫ ਲਗਾਉਣ ਲਈ ਕਿਹਾ ਤਾਂ ਜੋ ਇਸ ਦੇ ਕਾਰ ਪੁਰਜ਼ਿਆਂ ਨੂੰ ਉੱਤਰੀ ਅਮਰੀਕੀ ਸਪਲਾਈ ਚੇਨ ਤੋਂ ਪਰਾਂ ਰੱਖਿਆ ਜਾ ਸਕੇ। ਫੋਰਡ ਨੇ ਇਹ ਵੀ ਕਿਹਾ ਕਿ ਜੇ ਮੈਕਸੀਕੋ ਕੈਨੇਡਾ ਅਤੇ ਅਮਰੀਕਾ ਦੇ ਮੇਚ ਦੇ ਟੈਰਿਫ ਲਗਾ ਕੇ ਚੀਨ ਤੋਂ ਆਉਂਦੀਆਂ ਆਯਾਤ ਖੇਪਾਂ ਨੂੰ ਨਹੀਂ ਨਿਯੰਤਰਣ ਕਰਦਾ, ਤਾਂ ਉਸ ਕੋਲ ਦੁਨੀਆ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਤੱਕ ਪਹੁੰਚ ਅਤੇ ਗੱਲਬਾਤ ਦੀ ਮੇਜ਼ ਤੇ ਸਥਾਨ ਨਹੀਂ ਹੋਣਾ ਚਾਹੀਦਾ।
ਇਸ ਦੀ ਬਜਾਏ ਸਾਨੂੰ ਦੁਵੱਲੇ ਅਮਰੀਕਾ ਕੈਨੇਡਾ ਮੁਕਤ ਵਪਾਰ ਸਮਝੌਤੇ ਤੇ ਸਿੱਧੀ ਗੱਲਬਾਤ ਕਰਕੇ ਧਰਤੀ ਤੇ ਸਭ ਤੋਂ ਨਜ਼ਦੀਕੀ ਆਰਥਿਕ ਭਾਈਵਾਲੀ ਨੂੰ ਤਰਜੀਹ ਦੇਣੀ ਚਾਹੀਦੀ ਹੈ। ਫੋਰਡ ਬਾਅਦ ਚ ਮੰਗਲਵਾਰ ਨੂੰ ਇੱਕ ਨਿਊਜ਼ ਕਾਨਫਰੰਸ 'ਚ ਵਧੇਰੇ ਸਪਸ਼ਟ ਸਨ। ਉਹਨਾਂ ਨੇ ਸਪਸ਼ਟ ਕੀਤਾ ਕਿ ਉਹ ਪ੍ਰਸਤਾਵ ਦੇ ਰਹੇ ਨੇ ਕਿ ਫੈਡਰਲ ਸਰਕਾਰ ਅਮਰੀਕਾ ਨਾਲ ਦੁਵੱਲਾ ਵਪਾਰਕ ਸਮਝੌਤਾ ਕਰੇ, ਭਾਵੇਂ ਇਸੇ ਤਰ੍ਹਾਂ ਮੈਕਸੀਕੋ ਨਾਲ ਵੀ ਦੁਵੱਲਾ ਸਮਝੌਤਾ ਕਰ ਲਵੇ। ਮਹਾਦੀਪੀ ਸਮਝੌਤੇ ਦੇ ਨਵੀਨੀਕਰਨ 'ਚ ਕੁਝ ਸਭ ਤੋਂ ਗੁੰਝਲਦਾਰ ਚੁਣੌਤੀਆਂ ਮੈਕਸੀਕੋ ਬਾਰੇ ਨੇ। ਚੀਨੀ ਕਾਰ ਪਲਾਂਟਾਂ ਤੋਂ ਇਲਾਵਾ ਮੈਕਸੀਕੋ ਦੀਆਂ ਤੇਲ ਕੰਪਨੀਆਂ ਤੇ ਉੱਥੋਂ ਦੀ ਸਰਕਾਰ ਦਾ ਵਧਦਾ ਪ੍ਰਭਾਵ ਅਮਰੀਕਾ ਦੀ ਇੱਕ ਹੋਰ ਚਿੰਤਾ ਹੈ। ਜਦੋਂ ਹਾਲ ਹੀ 'ਚ ਇੱਕ ਫੈਡਰਲ ਅਧਿਕਾਰੀ ਨੂੰ CBC ਨੇ ਇੱਕ ਦੁਵੱਲੇ ਕੈਨੇਡਾ ਅਮਰੀਕਾ ਵਪਾਰ ਸਮਝੌਤੇ ਤੇ ਵਾਪਸੀ ਦੇ ਵਿਚਾਰ ਬਾਰੇ ਪੁੱਛਿਆ ਤਾਂ ਉਹਨਾਂ ਕਿਹਾ ਕਿ ਇਹ ਕੈਨੇਡਾ ਦੀ ਨੀਤੀ ਨਹੀਂ ਹੈ, ਘੱਟੋ-ਘੱਟ ਇਸ ਸਮੇਂ ਨਹੀਂ। ਹਾਲਾਂਕਿ ਫੈਡਰਲ ਸਰਕਾਰ ਨੇ ਫੋਰਡ ਦੇ ਸੰਦੇਸ਼ ਦਾ ਸਮਰਥਨ ਨਹੀਂ ਕੀਤਾ, ਪਰ ਉਸਨੇ ਆਪਣੇ ਆਪ ਨੂੰ ਇਸ ਤੋਂ ਵੱਖ ਵੀ ਨਹੀਂ ਕੀਤਾ। ਇਸ ਬਾਰੇ ਪੁੱਛੇ ਜਾਣ ਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਦੇ ਬੁਲਾਰੇ ਨੇ ਮੰਗਲਵਾਰ ਨੂੰ ਚੀਨੀ ਇਲੈਕਟ੍ਰੋਨਿਕ ਵਾਹਨਾਂ, ਸਟੀਲ ਅਤੇ ਐਲੂਮੀਨੀਅਮ ਦੇ ਕੈਨੇਡਾ ਦੁਆਰਾ ਲਗਾਏ ਗਏ ਟੈਰਿਫਾਂ ਵੱਲ ਇਸ਼ਾਰਾ ਕੀਤਾ। ਉਹਨਾਂ ਕਿਹਾ ਕਿ ਕੈਨੇਡਾ ਦਾ ਪੱਕਾ ਵਿਸ਼ਵਾਸ ਹੈ ਕਿ ਚੀਨ ਦੀ ਇਰਾਦਤਨ ਰਾਜ ਨਿਰਦੇਸ਼ਿਤ ਨੀਤੀ ਦੇ ਮੱਦੇਨਜ਼ਰ ਕੈਨੇਡੀਅਨ ਕਾਮਿਆਂ ਲਈ ਬਰਾਬਰਤਾ ਦੇ ਮੌਕਿਆਂ ਵਾਸਤੇ ਕਾਰਵਾਈ ਹੋਣੀ ਜ਼ਰੂਰੀ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਫੋਰਡ ਦੇ ਬਿਆਨ ਬਾਰੇ ਸਵਾਲ ਪੁੱਛੇ ਜਾਣ ਤੇ ਕਿਹਾ ਕਿ ਦੁਨੀਆ ਭਰ ਦੇ ਦੇਸ਼ ਚੀਨ ਦੇ ਅਣਉਚਿਤ ਵਪਾਰਕ ਵਰਤਾਰਿਆਂ ਤੋਂ ਚਿੰਤਤ ਨੇ। ਇਸ ਸਮਝੌਤੇ ਤੋਂ ਮੈਕਸੀਕੋ ਨੂੰ ਬਾਹਰ ਕਰਨ ਦਾ ਤਿੰਨੋਂ ਦੇਸ਼ਾਂ 'ਚ ਕਾਰੋਬਾਰ ਕਰਨ ਵਾਲੀਆਂ ਵੱਡੀਆਂ ਕੰਪਨੀਆਂ ਵਿਰੋਧ ਕਰਨਗੀਆਂ। ਸੰਘੀ ਹਵਾਬਾਜ਼ੀ ਪ੍ਰਸ਼ਾਸਨ ਨੇ ਘੋਸ਼ਣਾ ਕੀਤੀ ਹੈ ਕਿ ਉਹ ਆਪਣੇ ਦੋ ਜਹਾਜ਼ਾਂ ਤੇ ਕੁਝ ਗਿਰੋਹਾਂ ਦੁਆਰਾ ਗੋਲੀਬਾਰੀ ਦੀ ਘਟਨਾ ਦੇ ਮੱਦੇਨਜ਼ਰ ਅਮਰੀਕੀ ਏਅਰਲਾਈਨਜ਼ ਨੂੰ 30 ਦਿਨਾਂ ਲਈ ਹੈਤੀ ਲਈ ਉਡਾਣ ਭਰਨ ਤੋਂ ਰੋਕ ਦੇਵੇਗਾ। ਉਸਨੇ ਕਿਹਾ ਕਿ ਸੰਯੁਕਤ ਰਾਸ਼ਟਰ ਅਸਥਾਈ ਤੌਰ ਤੇ ਪੋਰਟ ਔ ਪ੍ਰਿੰਸ ਲਈ ਉਡਾਣਾਂ ਨੂੰ ਮੁਅੱਤਲ ਕਰ ਦੇਵੇਗਾ, ਜਿਸ ਨਾਲ ਹੈਤੀ ਨੂੰ ਆਉਣ ਵਾਲੀ ਮਾਨਵਤਾਵਾਦੀ ਸਹਾਇਤਾ ਸੀਮਤ ਹੋ ਜਾਵੇਗੀ। ਜਦੋਂ ਇੱਕ ਸਪਿਰਿਟ ਏਅਰਲਾਈਨਜ਼ ਦਾ ਜਹਾਜ਼ ਸੋਮਵਾਰ ਨੂੰ ਹੈਤੀ ਦੀ ਰਾਜਧਾਨੀ 'ਚ ਉਤਰਨ ਵਾਲਾ ਸੀ ਤਾਂ ਇੱਕ ਚਾਲਕ ਦਲ ਦਾ ਮੈਂਬਰ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ ਤੇ ਹਵਾਈ ਅੱਡੇ ਨੂੰ ਬੰਦ ਕਰ ਦਿੱਤਾ ਗਿਆ। ਐਸੋਸੀਏਟਿਡ ਪ੍ਰੈਸ ਦੁਆਰਾ ਪ੍ਰਾਪਤ ਘਟਨਾ ਦੀਆਂ ਫੋਟੋਆਂ ਅਤੇ ਵੀਡੀਓਜ਼ ਜਹਾਜ਼ ਦੇ ਅੰਦਰ ਗੋਲੀ ਦੇ ਛੇਕ ਦਿਖਾਉਂਦੇ ਨੇ। ਮੰਗਲਵਾਰ ਨੂੰ ਜੈਟਬਲੂ ਏਅਰਲਾਈਨਜ਼ ਨੇ ਘੋਸ਼ਣਾ ਕੀਤੀ ਕਿ ਸੋਮਵਾਰ ਨੂੰ ਪੋਰਟ ਔ ਪ੍ਰਿੰਸ 'ਚ ਉਤਰਦੇ ਸਮੇਂ ਉਸ ਦੇ ਜਹਾਜ਼ ਨੂੰ ਵੀ ਗੋਲੀ ਮਾਰ ਦਿੱਤੀ ਗਈ ਸੀ। ਹਫੜਾ ਦਫੜੀ ਭਰੀ ਸਿਆਸੀ ਪ੍ਰਕਿਰਿਆ ਤੋਂ ਬਾਅਦ ਨਵੇਂ ਪ੍ਰਧਾਨ ਮੰਤਰੀ ਦੇ ਸਹੁੰ ਚੁੱਕਣ ਦੇ ਨਾਲ ਹੀ ਹੈਤੀ 'ਚ ਹਿੰਸਾ ਦੀ ਲਹਿਰ ਫੈਲ ਗਈ। ਸੰਯੁਕਤ ਰਾਸ਼ਟਰ ਦੇ ਬੁਲਾਰੇ ਸਟੀਫਨ ਡੁਜਾਰਿਕ ਨੇ ਕਿਹਾ ਕਿ ਉਸ ਨੂੰ ਸੋਮਵਾਰ ਨੂੰ ਹੈਤੀ 'ਚ ਹਿੰਸਾ ਦੇ ਦੌਰਾਨ ਸੜਕੀ ਰੋਕਾਂ ਕਾਰਨ 20 ਹਥਿਆਰਬੰਦ ਝੜਪਾਂ ਤੇ ਮਨੁੱਖੀ ਸਪਲਾਈ ਰੋਕੇ ਜਾਣ ਦੀਆਂ ਰਿਪੋਰਟਾਂ ਪ੍ਰਾਪਤ ਹੋਈਆਂ ਨੇ। ਪੋਰਟ ਆਫ ਪ੍ਰਿੰਸ ਏਅਰਪੋਰਟ 18 ਨਵੰਬਰ ਤੱਕ ਬੰਦ ਰਹੇਗਾ। ਦੁਜਾਰਿਕ ਨੇ ਕਿਹਾ ਹੈ ਕਿ ਸੰਯੁਕਤ ਰਾਸ਼ਟਰ ਜਹਾਜ਼ਾਂ ਨੂੰ ਦੇਸ਼ ਦੇ ਦੂਜੇ ਹਵਾਈ ਅੱਡੇ ਕੈਪ ਹੈਤੀਅਨ ਵੱਲ ਮੋੜ ਦੇਵੇਗਾ। ਦੇਸ਼ ਦੇ ਉੱਤਰ 'ਚ ਸਥਿਤ ਇਹ ਹਵਾਈ ਅੱਡਾ ਵਧੇਰੇ ਸ਼ਾਂਤੀਪੂਰਨ ਹੈ। ਮਧੂਮੱਖੀਆਂ ਕਾਰਨ ਮਾਰਕ ਜ਼ਕਰਬਰਗ ਦੀ ਵੱਡੀ ਯੋਜਨਾ 'ਚ ਰੁਕਾਵਟ ਪੈ ਗਈ ਹੈ। ਉਹ ਅਮਰੀਕਾ 'ਚ ਅਜਿਹੀ ਜਗ੍ਹਾ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਡਾਟਾ ਸੈਂਟਰ ਬਣਾਉਣ ਜਾ ਰਹੇ ਸਨ, ਜਿੱਥੇ ਪਰਮਾਣੂ ਊਰਜਾ ਆਸਾਨੀ ਨਾਲ ਉਪਲਬਧ ਹੋ ਸਕੇ, ਪਰ ਇਸ ਪਲਾਂਟ ਵਾਲੇ ਸਥਾਨ ਤੇ ਮਧੂ ਮੱਖੀਆਂ ਦੀ ਇੱਕ ਦੁਰਲੱਭ ਪ੍ਰਜਾਤੀ ਪਾਈ ਗਈ ਹੈ। ਇਹ ਜਾਣਕਾਰੀ ਮੀਡੀਆ ਰਿਪੋਰਟਸ ਤੋਂ ਮਿਲੀ ਹੈ। ਮੈਟਾ ਦੇ CEO mark Zuckerberg ਇੱਕ ਨਿਊਕਲੀਅਰ ਪਾਵਰ ਐਨਰਜੀ ਆਪਰੇਟਰ ਨਾਲ ਇੱਕ ਡੀਲ ਤਿਆਰ ਕਰਨ ਜਾ ਰਹੇ ਸਨ। ਮੀਡੀਆ ਰਿਪੋਰਟਸ ਮੁਤਾਬਕ ਪਿਛਲੇ ਹਫ਼ਤੇ ਹੀ ਇੱਕ ਕਰਮਚਾਰੀ ਨੇ ਕਿਹਾ ਕਿ ਇਸ ਪ੍ਰੋਜੈਕਟ ਨੂੰ ਅੱਗੇ ਵਧਾਉਣਾ ਬਹੁਤ ਮੁਸ਼ਕਲ ਹੋ ਗਿਆ, ਕਿਉਂਕਿ ਉੱਥੇ ਮਧੂ ਮੱਖੀਆਂ ਦੀ ਇੱਕ ਦੁਰਲੱਭ ਪ੍ਰਜਾਤੀ ਦੀ ਖੋਜ ਹੋਈ ਹੈ, ਜਿਸ ਕਾਰਨ ਕੰਪਨੀ ਨੂੰ ਕਈ ਨਿਯਮਾਂ ਦੀ ਪਾਲਣਾ ਕਰਨੀ ਪਵੇਗੀ। ਰਿਪੋਰਟਸ ਮੁਤਾਬਕ ਮਾਰਕ ਜ਼ਕਰਬਰਗ ਨੇ ਆਪਣੇ ਕਰਮਚਾਰੀਆਂ ਨੂੰ ਕਿਹਾ ਹੈ ਕਿ ਜੇਕਰ ਇਹ ਡੀਲ ਅੱਗੇ ਵੱਧਦੀ ਹੈ ਤਾਂ ਮੈਟਾ ਕੋਲ ਪਹਿਲਾਂ ਪਰਮਾਣੂ ਸੰਚਾਲਿਤ AI data centre ਹੁੰਦਾ ਹੈ। ਜੇਕਰ ਕੰਪਨੀ ਕੋਈ ਰਸਤਾ ਲੱਭ ਸਕਦੀ ਹੈ ਤਾਂ ਇਹ ਹੁਣ ਹਕੀਕਤ ਬਣ ਸਕਦੀ ਹੈ। ਹਾਲਾਂਕਿ ਉਹਨਾਂ ਨੇ ਇਹ ਵੀ ਜ਼ੋਰ ਦਿੱਤਾ ਕਿ ਉਹਨਾਂ ਦੀ ਕੰਪਨੀ ਨੂੰ ਜਲਦੀ ਹੀ ਅੱਗੇ ਵਧਣਾ ਹੋਵੇਗਾ, ਕਿਉਂਕਿ ਉਹਨਾਂ ਦੇ ਮੁਕਾਬਲੇਬਾਜ਼ ਪਰਮਾਣੂ ਊਰਜਾ ਵਿੱਚ ਵੀ ਨਿਵੇਸ਼ ਕਰ ਰਹੇ ਨੇ। AI data centre ਅਸਲ 'ਚ ਆਰਟੀਫਿਸ਼ੀਅਲ ਇੰਟੈਲੀਜੈਂਸ ਸੰਬੰਧਿਤ ਕੰਮ ਨੂੰ ਪੂਰਾ ਕਰਨ ਲਈ ਤਿਆਰ ਕੀਤੇ ਜਾਂਦੇ ਨੇ। ਇਹਨਾਂ ਸੈਂਟਰਾਂ 'ਚ ਵੱਡੇ ਪੱਧਰ ਤੇ ਕੰਪਿਊਟਿੰਗ ਸਿਸਟਮ ਹੁੰਦੇ ਨੇ। ਇਸ ਕੰਪਿਊਟਿੰਗ ਦਾ ਇਸਤੇਮਾਲ ਜਟਿਲ ਮਸ਼ੀਨ ਲਰਨਿੰਗ ਮਾਡਲ, ਐਲਗੋਰਿਦਮ ਬਣਾਉਣ ਅਤੇ ਇਸਤੇਮਾਲ ਕਰਨ 'ਚ ਕੀਤਾ ਜਾਂਦਾ ਹੈ। AI data centre 'ਚ high performance server, storage system, networking infrastructure ਆਦਿ ਹੁੰਦੇ ਨੇ। ਅਜਿਹੇ 'ਚ ਉਹਨਾਂ ਨੂੰ ਜ਼ਿਆਦਾ ਇਲੈਕਟ੍ਰਿਸਿਟੀ ਪਾਵਰ ਦੀ ਲੋੜ ਪੈਂਦੀ ਹੈ, ਜਿਸ ਦੀ ਸਪਲਾਈ ਲਈ ਕੰਪਨੀਆਂ ਮਿੰਨੀ ਨਿਊਕਲੀਅਰ ਪਲਾਂਟ ਤਿਆਰ ਕਰਦੀਆਂ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.